ਜਨਮ ਵੇਲੇ ਮਨੁੱਖ ਕੋਰੇ ਕਾਗਜ਼ ਦੀ ਤਰ੍ਹਾਂ ਹੁੰਦਾ ਹੈ। ਉਸ ਦੀ ਸ਼ਖਸੀਅਤ ਨੂੰ ਨਿਖਾਰਨ ਵਿੱਚ ਬੁੱਕਸ, ਕਿਤਾਬਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਉਹਨਾਂ ਨੂੰ, ਕਿਤਾਬਾਂ ਨੂੰ ਤੁਹਾਡੇ ਦੁਆਰ ਤੱਕ ਆਹ ਸ਼ਖਸੀਅਤਾਂ ਜਿਹੜੀਆਂ ਖੜ੍ਹੀਆਂ, ਇਹ ਲੈ ਕੇ ਆ ਰਹੀਆਂ ਰਾਮਪੁਰੇ 21-22 ਫਰਵਰੀ ਨੂੰ। ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਵੀ ਇਹ ਕਿਹੜੇ ਕਿਹੜੇ ਫੀਲਡਾਂ ਦੀਆਂ, ਕਿਵੇਂ ਕਿਵੇਂ ਦੀਆਂ ਉਹ ਕਿਤਾਬਾਂ, ਬੁੱਕਸ ਹੋਣਗੀਆਂ ਤੇ ਤੁਸੀਂ ਕਿੱਥੇ ਆਉਣਾ ਗਾ ਕਿਤਾਬਾਂ ਨੂੰ ਪਰਚੇਜ ਕਰਨ। ਇਹ ਆਪਣੇ ਨੇ ਪਿੱਥੋ, ਮੰਡੀ ਕਲਾਂ, ਜੈਦ, ਰਾਮਪੁਰਾ ਤੋਂ ਜਿਵੇਂ ਸੁਖਰਾਜ ਜੀ ਹੈਗੇ, ਆਪਣੇ ਹੋਰ ਵਰਨ ਦੁੱਗਲ ਜੀ ਹੈਗੇ, ਹਨਾ। ਇਹ ਸ਼ਖਸੀਅਤਾਂ ਤੁਹਾਡੇ ਤੱਕ ਪਹੁੰਚਾਉਣਗੀਆਂ ਕਿਤਾਬਾਂ ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਆਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਇਹ ਬੁੱਕਸ ਆ ਜਿਹੜੀਆਂ ਜੀ, ਤੁਸੀਂ ਕਿੱਥੇ ਲਾ ਰਹੇ ਹੋ ਜੀ ਇਹ ਪੁਸਤਕ ਮੇਲਾ ਜੀ?
ਇਹ ਪੁਸਤਕ ਮੇਲਾ ਜੀ ਜਿਹੜਾ ਬੱਸ ਸਟੈਂਡ ਰਾਮਪੁਰਾ ਦਾ ਤੇ ਰੇਲਵੇ ਸਟੇਸ਼ਨ ਆ, ਉਹਦੇ ਵਿਚਾਲੇ ਜਗ੍ਹਾ ਜੀ PWD ਦੀ। ਜੀ। ਤਾਂ ਉਸ ਜਗ੍ਹਾ ਦੇ ਉੱਪਰ ਪ੍ਰੋਪਰ ਟੈਂਟ ਲਾ ਕੇ ਵਧੀਆ ਢੰਗ ਦੇ ਨਾਲ ਉੱਥੇ ਪੁਸਤਕ ਮੇਲਾ ਕਰਵਾਇਆ ਜਾ ਰਿਹਾ, ਜਿਹਦੇ ਲਈ ਰਾਮਪੁਰਾ ਦਾ ਪ੍ਰਸ਼ਾਸਨ, SDM ਸਾਹਿਬ ਪੂਰਨ ਸਹਿਯੋਗ ਕਰ ਰਹੇ ਨੇ। ਤੇ ਇਹ ਪੁਸਤਕ ਮੇਲਾ 21 ਤੇ 22 ਫਰਵਰੀ, ਸੈਚਰਡੇ ਤੇ ਸੰਡੇ, ਸ਼ਨੀਵਾਰ ਤੇ ਐਤਵਾਰ ਨੂੰ ਲਾਇਆ ਜਾ ਰਿਹਾ। ਠੀਕ ਹੈ। ਜਿਹਦੇ ਵਿੱਚ ਅਸੀਂ ਪੂਰੇ ਇਲਾਕੇ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਸਾਰੇ ਲੋਕਾਂ ਨੂੰ ਇਨਵਾਈਟ ਕਰਦੇ ਹਾਂ ਕਿ ਹਰ ਇੱਕ ਵਰਗ ਦੇ ਨਾਲ ਸੰਬੰਧਿਤ ਕਿਤਾਬਾਂ ਤੁਹਾਨੂੰ ਇੱਥੇ ਮਿਲਣਗੀਆਂ। ਵੱਖ-ਵੱਖ ਪਬਲਿਸ਼ਰ, ਪੁਸਤਕ ਵਿਕਰੇਤਾ ਆਪਣੀਆਂ ਚੰਗੀਆਂ ਕਿਤਾਬਾਂ ਲੈ ਕੇ, ਚੋਣਵੀਆਂ ਕਿਤਾਬਾਂ ਲੈ ਕੇ ਹਾਜ਼ਰ ਹੋਣਗੇ। ਤੇ ਇਸ ਤੋਂ ਬਿਨਾਂ ਚਿੱਤਰ ਪ੍ਰਦਰਸ਼ਨੀ ਵੀ ਲਾਈ ਜਾਏਗੀ, ਨਾਲ ਲਾਈਵ ਪੇਂਟਿੰਗ ਹੋਏਗੀ ਉੱਥੇ। ਤੇ ਬਹੁਤ ਹੀ ਵਧੀਆ ਜਿਹੜੇ ਥੀਏਟਰ ਦੇ ਗਰੁੱਪ ਨੇ, ਚੰਡੀਗੜ੍ਹ ਤੋਂ ਥੀਏਟਰ ਗਰੁੱਪ ਨੇ, ਉਹਨਾਂ ਦਾ ਇੱਕ ਪਲੇ ਹੋਏਗਾ। ਤੇ ਇੱਕ ਦਿਨ ਮੁੱਲਾਂਪੁਰ ਤੋਂ ਥੀਏਟਰ ਗਰੁੱਪ ਆ ਬਹੁਤ ਵਧੀਆ, ਉਹ ਨੌਜਵਾਨਾਂ ਬੱਚਿਆਂ ਦੇ ਬਹੁਤ ਦੇਖਣ ਵਾਲਾ ਪਲੇ ਆ। ਜਿਹੜਾ ਕਿ ਚੰਡੀਗੜ੍ਹ ਦਾ ਗਰੁੱਪ ਆ, ਉਹਨਾਂ ਦਾ ਪਲੇ, ਜੋ ਪਲੇ ਆ, ਉਹ ਸੁਖਵਿੰਦਰ ਅੰਮ੍ਰਿਤ, ਜਿਹੜੇ ਪੰਜਾਬੀ ਦੇ ਬਹੁਤ ਵਧੀਆ ਕਵਿੱਤਰੀ ਨੇ, ਉਹਨਾਂ ਦੀ ਲਾਈਫ ਸਟਰਗਲ ਦੇ ਉੱਪਰ ਆ। ਇਸ ਤੋਂ ਬਿਨਾਂ ਪੰਜਾਬੀ ਦੇ ਵੱਡੇ ਰਾਈਟਰ ਬਲਦੇਵ ਸਿੰਘ ਸੜਕਨਾਮਾ ਜੀ ਔਰ ਕਹਾਣੀਕਾਰ, ਨਵੇਂ ਪੂਰ ਦੇ ਕਹਾਣੀਕਾਰ ਅਲਫਾਜ਼ ਜੀ, ਉਹਨਾਂ ਦਾ ਰੂਬਰੂ ਹੋਏਗਾ। ਫਿਰ ਅਸੀਂ ਸਾਹਿਤ ਤੇ ਸਿਹਤ ਦਾ ਸੁਮੇਲ, ਸਾਡੇ ਡਾਕਟਰ ਸਾਹਿਬ ਨੇ, ਡਾਕਟਰ ਨਵਦੀਪ ਜੀ, ਡਾਕਟਰ ਹਰਗੁਰ ਪ੍ਰਤਾਪ ਜੀ ਔਰ ਮਨਵਰ ਜੀ, ਉਹਨਾਂ ਦਾ ਸੈਸ਼ਨ ਹੋਏਗਾ, ਜਿਹਨੂੰ ਕਿ ਸਾਡੇ ਰਾਮਪੁਰਾ ਤੋਂ ਪੱਤਰਕਾਰ ਭਰਾ ਹਰਪ੍ਰੀਤ ਹੈਪੀ ਤੇ ਸੇਵਕ ਉਹ ਹੋਸਟ ਕਰਨਗੇ। ਤੇ ਬਲਦੇਵ ਸਿੰਘ ਔਰ ਜਿਹੜੇ ਹੈ ਅਲਫਾਜ਼ ਜੀ, ਉਹਨਾਂ ਨੂੰ ਸਾਡੇ ਮਿੱਤਰ ਇੱਥੋਂ ਜਸ਼ਪਾਲ ਬਾਹੀਆ ਜੀ ਉਹ ਹੋਸਟ ਕਰਨਗੇ। ਜਗਤਾਰ ਸੋਖੀ ਜੀ ਪੰਜਾਬ ਦੇ ਵਿੱਚ ਬਹੁਤ ਵੱਡਾ ਨਾਮ ਨੇ, ਜਿਹੜੇ ਕਿ ਵਿਆਕਰਨ ਦੇ ਉੱਪਰ, ਸੁੰਦਰ ਲਿਖਾਈ ਦੇ ਉੱਪਰ, ਸ਼ਬਦ ਜੋੜ ਦੇ ਉੱਪਰ ਬਹੁਤ ਸਾਰੇ ਉਹਨਾਂ ਨੇ ਕਿਤਾਬਾਂ ਲਿਖੀਆਂ ਨੇ, ਸਮਾਨਾਰਥ ਕੋਸ਼ ਲਿਖੇ ਆ, ਪੰਜਾਬੀ ਨੂੰ ਬਹੁਤ ਇਨਰਿਚ ਕਰ ਰਹੇ ਨੇ।
ਤਾਂ ਉਹਨਾਂ ਵੱਲੋਂ ਸ਼ਬਦ ਜੋੜ, ਵਿਆਕਰਨ ਦੇ ਉੱਪਰ ਕਲਾਸ ਲਾਈ ਜਾਏਗੀ, ਨਾਲ ਸੁੰਦਰ ਲਿਖਾਈ ਦੀ ਟ੍ਰੇਨਿੰਗ ਦਿੱਤੀ ਜਾਏਗੀ। ਤਾਂ ਨਾਲ ਹੀ ਸੁੰਦਰ ਲਿਖਾਈ, 8ਵੀਂ ਤੱਕ ਦੇ ਬੱਚਿਆਂ ਦਾ ਸੁੰਦਰ ਲਿਖਾਈ ਮੁਕਾਬਲਾ ਹੋਏਗਾ। ਇਸ ਤੋਂ ਬਿਨਾਂ ਕਵੀ ਦਰਬਾਰ ਦੇ ਵਿੱਚ ਬਹੁਤ ਸਾਰੇ ਨਵੇਂ ਨੌਜਵਾਨ ਕਵੀਆਂ ਨੂੰ ਸੁਣਨ ਦਾ ਮੌਕਾ ਮਿਲੇਗਾ। ਸਾਡੇ ਇਲਾਕੇ ਦੇ, ਸਾਡੇ ਪੰਜਾਬ ਦੇ ਜਿਹੜੇ ਕਵੀ ਆ, ਪੰਜਾਬੀ ਕਵੀ, ਉਹ ਹੋਣਗੇ, ਕਵੀਸ਼ਰੀਆਂ ਹੋਣਗੀਆਂ, ਹੋਰ ਬਹੁਤ ਤਰ੍ਹਾਂ ਦੇ ਰੰਗ ਹੋਣਗੇ, ਜਿਹੜੇ ਮੌਕੇ ਤੇ ਤੁਹਾਨੂੰ ਇੱਕ ਚੰਗਾ ਸੱਭਿਆਚਾਰ ਬਦਲ ਦੇਣ ਦੇ ਲਈ ਸਾਰਾ ਕੁਝ ਇਹ ਕੀਤਾ ਜਾ ਰਿਹਾ, ਜਿਹਦੇ ਲਈ ਪੂਰੇ ਇਲਾਕੇ ਦੇ ਜਿਹੜੇ ਲੋਕ ਨੇ, ਸਾਹਿਤ ਪ੍ਰੇਮੀ ਨੇ, ਉਹ ਇਕਜੁੱਟ ਹੋਏ ਨੇ। ਇੱਕ WhatsApp group ਬਣਾਇਆ ਗਿਆ, ਜਿਹਦੇ ਵਿੱਚ ਕਿ ਸਾਰੇ ਸ਼ਾਮਲ ਕਰਦੇ ਨੇ ਵੱਖ-ਵੱਖ ਸ਼ਖਸੀਅਤਾਂ ਨੂੰ। ਇੱਕ ਯਾਨੀ ਕਿ ਫੰਡ ਰੇਜ਼ ਕੀਤਾ ਜਾ ਰਿਹਾ, ਇਹਦੇ ਲਈ ਇਕੱਠਾ ਕੀਤਾ ਜਾ ਰਿਹਾ ਹੈਗਾ, ਸਾਰੇ ਖਰਚੇ ਵਰਚਿਆਂ ਨੂੰ ਮੈਨੇਜ ਕਰਨ ਦੇ ਲਈ। ਤੇ ਇਹਦੀ ਯਾਨੀ ਕਿ ਲੋਕਾਂ ਤੱਕ ਇਹਦੀ ਐਡ ਲਿਜਾਣ ਦੇ ਲਈ ਸਾਡੇ ਜਿਹੜੇ ਕਲਾਕਾਰ ਸਾਥੀ ਨੇ ਪੰਜਾਬੀ, ਤਾਂ ਉਹ ਸਾਹਿਤਕਾਰ ਹੋ ਗਏ, ਜਿਹੜੇ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਦੱਸਦੇ ਹਾਂ ਕਿ ਸਾਡੇ ਜਿੰਨੇ ਵੀ ਮਿੱਤਰ ਨੇ ਜਿਹੜੇ ਕਿ ਕਿਤਾਬਾਂ ਨੂੰ ਪਿਆਰ ਕਰਨ ਵਾਲੇ ਆ, ਉਹ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਨ। ਪੱਤਰਕਾਰ ਭਰਾਵਾਂ ਦਾ ਬਹੁਤ ਵੱਡਾ ਰੋਲ ਆ, ਵੱਖ-ਵੱਖ ਅਖਬਾਰਾਂ ਦੇ ਵਿੱਚ ਖਬਰਾਂ ਲਾ ਰਹੇ ਨੇ। ਇਹ ਪ੍ਰੋਗਰਾਮ ਹੈ ਜੀ ਪੂਰਾ ਇਸ ਜਿਹੜਾ ਪੁਸਤਕ ਮੇਲੇ ਦਾ।
ਠੀਕ ਹੈ। ਸੁਖਰਾਜ ਜੀ ਮੰਡੀ ਕਲਾਂ ਤੋਂ ਨੇ, ਇਹ ਆਪਾਂ ਨੂੰ ਦੱਸਣਗੇ ਵੀ 21 ਤਰੀਕ ਨੂੰ ਕੀ ਹੋਵੇਗਾ ਤੇ 22 ਤਰੀਕ ਨੂੰ ਕਿਹੜੇ ਕਿਹੜੇ ਇਵੈਂਟ ਜਾਂ ਉੱਥੇ ਕੀ ਕਰਾਇਆ ਜਾਵੇਗਾ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸੁਖਰਾਜ ਜੀ।
ਸਤਿ ਸ਼੍ਰੀ ਅਕਾਲ ਬਈ, ਕੀ ਹਾਲ ਹੈ? 21 ਨੂੰ ਵੈਸੇ ਤਾਂ ਪ੍ਰੋਗਰਾਮ ਸਾਰਾ ਵਰਿੰਦਰ ਨੇ, ਵੀਰ ਨੇ ਦੱਸ ਹੀ ਦਿੱਤਾ।
ਹਾਂਜੀ।
ਤੇ ਪਰ ਫਿਰ ਵੀ 21 ਤਰੀਕ ਨੂੰ ਜਿਹੜਾ ਸਵੇਰ ਤੋਂ ਉਦਘਾਟਨ ਤੋਂ ਬਾਅਦ ਇੱਕ ਜਿਹੜਾ ਸਿਹਤ ਅਤੇ ਸਾਹਿਤ ਨਾਲ ਸੰਬੰਧਿਤ ਜਿਹੜੀ ਰੂਬਰੂ ਹੋਣਗੇ, ਤਿੰਨ ਡਾਕਟਰ ਸਾਹਿਬਾਨ ਹੋਣਗੇ ਸਾਡੇ ਨਾਲ ਸਟੇਜ ਦੇ ਉੱਪਰ। ਤੇ ਉਸ ਤੋਂ ਬਾਅਦ ਇੱਕ ਨਾਟਕ ਹੋਊਗਾ, ਨਾਟਕ ਦਾ ਨਾਮ ਹੈ ਪਰਿੰਦੇ ਭਟਕ ਗਏ। ਪਰਿੰਦੇ ਭਟਕ ਗਏ ਜਿਹੜਾ ਮੁੱਲਾਂਪੁਰ ਦੀ ਟੀਮ ਹੈ ਉਹਦੇ ਵੱਲੋਂ ਕੀਤਾ ਜਾਵੇਗਾ ਤੇ ਸ਼ਾਮ ਨੂੰ ਕਵੀ ਦਰਬਾਰ ਹੋਵੇਗਾ। ਇਹ ਪ੍ਰੋਗਰਾਮ ਸਾਰਾ ਦਿਨ ਚੱਲਣਾ ਤੇ ਲੰਬਾ ਚੱਲਣਾ। ਵਿੱਚ ਦੀ ਉਹਦੇ ਨਾਲ ਨਾਲ ਕੋਈ ਕਵੀਸ਼ਰੀ ਜਥਾ ਜਾਂ ਬੱਚੇ ਆਪਣਾ ਗਾਇਕੀ ਪੇਸ਼ ਕਰਨਗੇ ਤੇ ਉਹਦੇ ਨਾਲ ਨਾਲ ਹੀ ਆਪਣੀਆਂ ਜਿਹੜੀਆਂ ਸਟਾਲਾਂ ਕਿਤਾਬਾਂ ਦੀਆਂ ਉਹ ਸਜੀਆਂ ਹੋਣਗੀਆਂ। ਨਾਲ ਨਾਲ ਇੱਕ ਗੁਰਮੁਖੀ ਦਾ ਜਿਹੜਾ ਸਟਾਲ ਹੈ ਸਾਡੇ ਵਿਚਕਾਰ ਉਹ ਹੋਵੇਗਾ, ਜਿਹਦੇ ਉੱਤੇ ਆਪਾਂ ਅੱਜ ਕੱਲ੍ਹ ਜਿਵੇਂ ਫੱਟੀ ਲਿਖਣਾ ਭੁੱਲ ਗਏ ਆ ਜਾਂ ਊੜਾ ਆੜੇ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਉਹ ਹੋਣਗੀਆਂ। ਤੇ ਇਹਦੇ ਕਰਕੇ ਦੇਖੋ, ਕਹਿਣਾ ਬੜਾ ਸੌਖਾ ਹੁੰਦਾ ਵੀ ਪੁਸਤਕ ਮੇਲਾ ਕਰਵਾ ਰਹੇ ਆ, ਪਰ ਸਾਨੂੰ ਪਤਾ ਵੀ ਅਰੇਂਜ ਕਰਨਾ ਕਾਫੀ ਮੁਸ਼ਕਲ ਹੁੰਦਾ। ਤੇ ਕਿਉਂਕਿ ਫੰਡ ਅਰੇਂਜ ਕਰਨੇ ਕਾਫੀ ਵੱਡੀ, 1 ਲੱਖ ਰੁਪਏ ਤੋਂ ਉੱਪਰ ਦਾ ਖਰਚਾ ਹੈ ਇਹ 2 ਦਿਨਾਂ ਦੇ ਮੇਲੇ ਦਾ ਵੀ। ਤੇ ਸੋ ਇਸੇ ਕਰਕੇ ਅਸੀਂ ਮੰਡੀ 'ਚ ਲਗਾਤਾਰ ਬਣੇ ਹੋਏ ਆ, ਲੱਗੇ ਹੋਏ ਆ ਉਦਣ ਦੇ, ਤੇ ਦਿਨ ਵੀ ਬਹੁਤ ਘੱਟ ਰਹਿ ਗਏ ਆ। ਅੱਜ ਕਾਫੀ ਮਿੱਤਰਾਂ ਨੂੰ ਮਿਲੇ ਆ ਤੇ ਕਾਫੀ ਸਹਿਯੋਗ ਵੀ ਮਿਲਿਆ।
ਐਸਡੀਐਮ ਸਾਹਿਬ ਨੂੰ ਵੀ ਮਿਲੇ ਤੇ ਮਾਰਕੀਟ ਕਮੇਟੀ ਦੇ ਪ੍ਰਧਾਨ ਰੋਬੀ ਬਰਾੜ ਜੀ, ਉਹਨਾਂ ਨੇ ਵੀ ਹਰ ਤਰ੍ਹਾਂ ਦਾ ਸੰਭਵ ਜਿਹੜਾ ਯੋਗਦਾਨ ਦੇਣ ਦੀ ਵਾਅਦਾ ਕੀਤਾ ਹੈਗਾ। ਤੇ 21 ਤੇ 22 ਫਰਵਰੀ ਨੂੰ ਸਾਡੀ ਵੱਧ ਤੋਂ ਵੱਧ ਅਪੀਲ ਹੈ, ਕੋਸ਼ਿਸ਼ ਇਹ ਹੈ ਕਿ ਵੱਧ ਤੋਂ ਵੱਧ ਆਸੇ-ਪਾਸੇ ਪਿੰਡਾਂ ਦੇ ਵਿੱਚ ਵੀ ਅਨਾਉਂਸਮੈਂਟ ਕਰਾ ਕੇ ਬੱਚੇ ਤੇ ਨੌਜਵਾਨ, ਸਿਆਣੇ, ਭੈਣ, ਅੱਜ ਦੇ ਟਾਈਮ ਦੇ ਵਿੱਚ ਸਾਨੂੰ ਸਭ ਨੂੰ ਪਤਾ, ਕਿਉਂਕਿ ਮੋਬਾਈਲ ਨੇ ਸਾਡਾ ਕਾਫੀ ਕਿਤਾਬਾਂ ਨਾਲੋਂ ਅਸੀਂ ਟੁੱਟ ਚੁੱਕੇ ਆ, ਸ਼ਬਦ ਨਾਲੋਂ ਟੁੱਟ ਚੁੱਕੇ ਆ ਤੇ ਸਾਡੇ ਗੁਰੂਆਂ ਦਾ ਸੁਨੇਹਾ ਵੀ ਇਹੀ ਸੀ ਕਿ ਸ਼ਬਦ ਨਾਲ ਜੁੜਿਆ ਜਾਵੇ। ਤੇ ਇਸੇ ਕਰਕੇ ਸਾਡਾ ਹਰ ਵਾਰੀ ਇਹੀ ਉਪਰਾਲਾ ਹੁੰਦਾ, ਚਾਹੇ ਉਹ ਅਸੀਂ ਬਠਿੰਡੇ ਕਰੀਏ, ਚਾਹੇ ਕਿਤੇ ਹੋਰ ਕਰੀਏ। ਪਰ ਇਸ ਵਾਰ ਅਸੀਂ ਬਰਿੰਦਰ ਦੇ ਸਹਿਯੋਗ ਨਾਲ ਹੀ ਪਿੰਡ ਤਖਤੂਪੁਰੇ ਵਿੱਚ ਮੇਲੇ 'ਚ ਮੇਲਾ ਕੀਤਾ ਸੀਗਾ।
ਜੀ।
ਉੱਥੋਂ ਹੀ ਸਾਡਾ ਇਹ ਗਾਂਹ ਵਿਚਾਰ ਬਣਿਆ ਕਿ ਇਦਾਂ ਦੇ ਛੋਟੇ ਮੇਲੇ ਜਿਹੜੇ ਕਸਬਿਆਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਵੀ ਲੈ ਕੇ ਜਾਏ ਜਾਣ, ਕਿਉਂਕਿ ਉੱਥੋਂ ਦੇ ਲੋਕ ਜਿਹੜੇ ਲੋਕਲ ਲੋਕ ਹੁੰਦੇ ਆ, ਉਹ ਹਰ ਵਾਰੀ ਵਾਂਝੇ ਰਹਿ ਜਾਂਦੇ ਆ ਉਹਨਾਂ ਗੱਲਾਂ ਤੋਂ। ਤਾਂ ਹੀ ਮਤਲਬ ਕਿ ਹਰ ਵਾਰ ਇਹ ਗੱਲ ਸੁਣਨ ਨੂੰ ਮਿਲਦੀ ਹੁੰਦੀ ਹੈ ਕਿ ਜਿੱਥੇ ਵੀ ਮੇਲੇ ਹੁੰਦੇ ਆ, ਅਕਸਰ ਉੱਦਾਂ ਦੇ ਲੋਕ ਹੀ ਹੁੰਦੇ ਆ ਉੱਥੇ। ਜਿਹੜੇ ਲੋਕ ਬਠਿੰਡੇ ਨੇ ਉਹੀ ਲੁਧਿਆਣੇ ਹੁੰਦੇ ਆ, ਜਿਹੜੇ ਲੁਧਿਆਣੇ ਹੁੰਦੇ ਆ ਉਹੀ ਪਟਿਆਲੇ ਹੁੰਦੇ ਆ। ਤੇ ਸਾਡੀ ਕੋਸ਼ਿਸ਼ ਇਹ ਹੈ ਕਿ ਬਦਲਾਅ ਜਿਹੜਾ ਕੀਤਾ ਜਾਵੇ ਕੁਛ, ਜਿਹੜੇ ਆਮ ਆਸੇ-ਪਾਸੇ ਪਿੰਡਾਂ ਦੇ ਲੋਕ ਹੈ ਉਹ ਸਾਹਿਤਕ ਮੇਲਿਆਂ ਨਾਲ ਜੁੜ ਸਕਣ, ਉਹਨਾਂ ਦੀ ਜਿਹੜੀ ਮਹੱਤਤਾ ਉਹ ਜਾਣਨ। ਤੇ ਇਸੇ ਗੱਲ ਨੂੰ ਅਸੀਂ ਇਹ ਸੁਨੇਹਾ ਤੁਹਾਡੇ ਚੈਨਲ ਜਰੀਏ, ਤੁਹਾਡੇ ਫੇਸਬੁੱਕ ਸੋਸ਼ਲ ਮੀਡੀਆ ਜਰੀਏ ਇਹਨੂੰ ਅੱਗੇ ਪਹੁੰਚਾਉਣਾ ਚਾਹਾਂਗੇ, ਤਾਂ ਜੋ ਲੋਕ ਵੱਧ ਤੋਂ ਵੱਧ ਇਸ ਮੇਲੇ ਦਾ ਲਾਹਾ ਲੈ ਸਕਣ।
ਤੇ ਇੱਕ ਆਪਣੇ ਜਿਵੇਂ ਰਾਮਪੁਰੇ ਦੇ ਏਰੀਏ 'ਚ ਇੱਥੇ ਸਕੂਲ ਬਹੁਤ ਹੈਗੇ ਜੀ।
ਜੀ।
ਤੇ ਆਪਾਂ ਸਕੂਲਾਂ ਵਾਲਿਆਂ ਨਾਲ ਵੀ ਸੰਪਰਕ ਕੀਤਾ, ਪ੍ਰਿੰਸੀਪਲ ਨਾਲ, ਜਾਂ ਵੀ ਇੱਕ ਇੱਕ ਬੱਚੇ, ਤੁਸੀਂ ਆਪਦਾ ਇੱਥੇ ਬੱਚਿਆਂ ਨੂੰ
ਬਿਲਕੁਲ, ਬਿਲਕੁਲ, ਅਸੀਂ ਹਜੇ ਬਹੁਤ ਸਾਰਾ ਕੰਮ ਸਾਡਾ ਬਾਕੀ ਪਿਆ।
ਜੀ।
ਸਾਰੇ ਮਿੱਤਰਾਂ ਨੂੰ ਵੀ ਇਹੀ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਇਹ ਸੁਨੇਹਾ ਹਰ ਇੱਕ ਹੱਥ ਤੱਕ ਪਹੁੰਚਾਓ। ਸਾਡੇ ਨਾਲ ਵਰੁਣ ਦੁੱਗਲ ਜੀ, ਮਨਜੋਤ ਬਾਈ ਹੋਰੀ, ਪਿੱਥੋਂ ਤੋਂ ਸੁਖਮੰਦਰ ਜੀ, ਜਗਤਾਰ ਹੋਰੀ, ਸਾਰੇ ਜੁੜੇ ਹੋਏ ਨੇ। ਤੇ ਸਾਡੀ ਕੋਸ਼ਿਸ਼ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਉੱਪਰੋਂ ਵੀ ਕਹਾਈਏ ਤੇ ਇੱਥੇ ਸਕੂਲਾਂ 'ਚ ਅਸੀਂ ਆਪ ਵੀ ਖੁਦ ਵੀ ਜਾ ਰਹੇ ਹਾਂ।
ਠੀਕ ਹੈ।
ਤੇ ਉਹਨਾਂ ਨੂੰ ਕਹਿ ਕੇ ਵੀ ਆਏ ਹਾਂ, ਸੁਨੇਹਾ ਵੀ ਲਾ ਰਹੇ ਹਾਂ ਵੀ ਬੱਚੇ ਵੱਧ ਤੋਂ ਵੱਧ, ਸਾਡੀ ਤਾਂ ਇਹ ਕੋਸ਼ਿਸ਼ ਹੈ ਵੀ ਹਰ ਇੱਕ ਹੱਥ ਤੱਕ, ਇਕੱਲੇ ਸਕੂਲ ਹੀ ਨਹੀਂ, ਕਾਲਜਾਂ 'ਚ ਵੀ, ਅੱਜ ਦੋ ਤਿੰਨ ਕਾਲਜਾਂ 'ਚ ਵੀ ਜਾ ਕੇ ਆਏ ਹਾਂ ਤੇ ਸਾਰੇ ਬੱਚੇ ਉੱਥੇ ਸ਼ਮੂਲੀਅਤ ਕਰਨ, ਹਰ ਤਰ੍ਹਾਂ ਦਾ ਸ਼ਖਸ ਹੈ ਜਿਹੜਾ ਉੱਥੇ ਸ਼ਮੂਲੀਅਤ ਕਰੇ ਤੇ ਕਿਤਾਬਾਂ ਦਾ ਲਾਹਾ ਲਵੇ ਤੇ ਜਿਹੜਾ ਪੁਸਤਕਾਂ ਨਾਲ ਜੁੜਨ ਦੀ ਕੋਸ਼ਿਸ਼ ਕਰੇ। ਇੰਨੇ ਸੋਹਣੇ ਪ੍ਰੋਗਰਾਮ ਜਿਹੜੇ ਅਸੀਂ ਲੈ ਕੇ ਆ ਰਹੇ ਹਾਂ, ਨਾਟਕ ਨੇ ਬਹੁਤ ਵੱਡੇ ਵੱਡੇ ਤੇ ਵੱਡੀਆਂ ਟੀਮਾਂ ਵੱਲੋਂ ਕੀਤੇ ਜਾਣੇ ਆ। ਮਤਲਬ ਕਿ ਅੱਜ ਕੱਲ੍ਹ ਜਿਹੜਾ ਸਾਡੇ ਵਿੱਚ ਉਹ ਰੁਝਾਨ ਹੀ ਖਤਮ ਹੋ ਗਿਆ ਨਾਟਕ ਜਿਹੜੇ ਖੇਡੇ ਜਾਂਦੇ ਸੀ।
ਹਾਂਜੀ।
ਤੇ ਉਹ ਨਾਟਕ ਅਸੀਂ ਆਪ ਇੱਥੇ ਆਪਣੀ ਹਾਂ, ਬਿਲਕੁਲ, ਉਹ ਲੈ ਕੇ ਆ ਰਹੇ ਹਾਂ।
ਪ੍ਰਫੁੱਲਤ ਕਰਨ ਲਈ ਨਾਟਕ।
ਤੇ ਜਰੂਰ ਸਾਰੇ ਦੋਸਤ ਮਿੱਤਰ ਉਹਨਾਂ ਨੂੰ ਵੇਖਣ ਲਈ ਵੀ ਆਓ ਤੇ ਇਸ ਸੁਨੇਹੇ ਨੂੰ ਵੱਧ ਤੋਂ ਵੱਧ ਅੱਗੇ ਤੱਕ ਪਹੁੰਚਾਓ। ਸਾਰਿਆਂ ਦਾ ਸ਼ੁਕਰੀਆ, ਮਿਹਰਬਾਨੀ।
ਆਪਣੇ ਨਾਲ ਸੁਖਮਿੰਦਰ ਸਿੰਘ ਜੀ ਪਿੱਥੋਂ ਨੇਗੇ, ਇਹ ਵੀ ਇਸ ਪੁਸਤਕ ਮੇਲੇ ਵਿੱਚ ਆਪਦਾ ਵੱਧ ਤੋਂ ਵੱਧ ਯੋਗਦਾਨ ਪਾ ਰਹੇ ਹੈਗੇ। ਤੇ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਹੋ ਜੀ, ਹਨਾ, ਇੱਥੋਂ ਇਲਾਕੇ ਦੇ ਆਪਣੇ ਰਾਮਪੁਰੇ ਦੇ ਪਹਿਲੀ ਵਾਰ ਹਾਂਜੀ।
ਬਾਈ ਜੀ, ਧੰਨਵਾਦ ਤੁਹਾਡਾ। ਮੇਰਾ ਨਾਮ ਸੁਖਮੰਦਰ ਸਿੰਘ ਪਿੱਥੋਂ।
ਹਾਂਜੀ।
ਅਸੀਂ ਪਿੰਡ ਵੀ ਲਾਇਬ੍ਰੇਰੀ ਨਾਲ ਜੁੜੇ ਹੋਏ ਹਾਂ, ਲਾਇਬ੍ਰੇਰੀ ਚਲਾ ਰਹੇ ਹਾਂ ਉੱਥੇ।
ਜੀ।
ਤੇ ਸਾਨੂੰ ਬਾਈ ਵਰਿੰਦਰ ਜੀ ਨੇ ਜੋ ਸੁਨੇਹਾ ਲਾਇਆ ਇਸ ਪੁਸਤਕ ਮੇਲੇ ਦਾ, ਸਾਨੂੰ ਸੁਣ ਕੇ ਬਹੁਤ ਬੜੀ ਖੁਸ਼ੀ ਹੋਈ।
ਜੀ।
ਪਹਿਲੀ ਮੀਟਿੰਗ ਵਿੱਚ ਅਸੀਂ ਮੌਲ ਹੋਏ, ਮੀਟਿੰਗ ਅਟੈਂਡ ਕਰੀ, ਉੱਥੇ ਸਾਰਾ ਪ੍ਰੋਗਰਾਮ ਬਣਾਇਆ ਗਿਆ ਤੇ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਇਹ ਕਹਿੰਦੇ ਵੀ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ। ਅਸੀਂ ਪਿੰਡ ਵਿੱਚ ਵੀ ਜਿੱਥੇ ਵੀ ਜਾਂਦੇ ਹਾਂ, ਗਰੁੱਪਾਂ 'ਚ ਵੀ ਅਸੀਂ ਐਡ ਦਿੱਤੀ ਐਡ ਗਾਹਾਂ ਤੇ ਉਹਨਾਂ ਲੋਕਾਂ ਨੂੰ ਵੀ ਦੱਸਦੇ ਹਾਂ ਵੀ ਉਹ ਪੁਸਤਕ ਮੇਲੇ ਨਾਲ ਜੁੜੋ ਤੇ ਅਸੀਂ ਵੀਰਾਂ ਨੂੰ ਵੀ ਕਿਹਾ, ਸਹਿਯੋਗ ਵੀ ਦਿੱਤਾ ਜਿੰਨਾ ਕੁ ਅਸੀਂ ਕਰ ਸਕੇ ਹਾਂ ਤੇ ਹੋਰ ਵੀ ਸਹਿਯੋਗ ਦੇਵਾਂਗੇ। ਤੇ ਵੀਰਾਂ ਦਾ ਜਿਨ੍ਹਾਂ ਨੇ ਇਹਨੇ ਉਤਸ਼ਾਹ ਕਰਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਕਿਉਂ ਜ਼ਿਆਦਾ ਕਿਤਾਬਾਂ ਨਾਲ ਜੁੜੇ ਹੋਏ ਹੈ। ਅਸੀਂ ਇਹਨਾਂ ਨਾਲ ਜੁੜ ਕੇ ਅੱਗੇ ਇਸ ਚੀਜ਼ ਨੂੰ ਵਧਾਉਣਾ ਚਾਹੁੰਦੇ ਹਾਂ, ਹਰੇਕ ਨੂੰ, ਬੱਚਿਆਂ ਨੂੰ ਵੀ ਤੇ ਸਾਡੇ ਜਿਹੜੇ ਆਉਣ ਵਾਲੀਆਂ ਨੌਜਵਾਨ ਪੀੜ੍ਹੀ ਹੈ, ਇਹ ਕਹਿੰਦੇ ਆ ਵੀ ਇਹ ਕਿਤਾਬਾਂ ਨਾਲ ਤੁਸੀਂ ਜੁੜੋ, ਕਿਉਂਕਿ ਅੱਜ ਕੱਲ੍ਹ ਜੋ ਮੋਬਾਈਲਾਂ ਨਾਲ ਜੁੜੇ ਹੋਏ ਹੈ, ਮੋਬਾਈਲਾਂ 'ਚ ਸਾਨੂੰ ਚਲੋ ਠੀਕ ਹੈ ਜੁੜਿਆ ਹੋਇਆ, ਸੋਸ਼ਲ ਮੀਡੀਆ ਚੱਲਦਾ ਹੈ, ਪਰ ਅਸੀਂ ਦੇਖੇ ਪੁਸਤਕਾਂ ਪੜ੍ਹ ਕੇ ਜੋ ਸਾਨੂੰ ਪੁਸਤਕਾਂ 'ਚੋਂ ਮਿਲਦਾ ਹੈ, ਅਸੀਂ ਸਾਡੇ ਜਿਵੇਂ ਗੁਰਸ਼ਰਨ ਭਾ ਜੀ, ਅਜਮੇਰ ਔਲਖ ਜੀ ਨਾਟਕਕਾਰ ਉੱਘੇ ਹੋਏ ਨਾ, ਤੇ ਇਸ ਲਈ ਅਸੀਂ ਕਹਿੰਦੇ ਹਾਂ ਕਿ ਜੇ ਤੁਸੀਂ ਇਹ ਚੀਜ਼ਾਂ ਨੂੰ ਸਟੇਜ ਤੇ ਆ ਕੇ ਦੇਖੋਗੇ, ਇਹ ਨਾਟਕਾਂ ਨਾਲ ਜੁੜੋਗੇ, ਸਾਨੂੰ ਹੋਰ ਵੀ ਉਤਸ਼ਾਹ ਮਿਲਣਾ ਹੈ। ਅਸੀਂ ਅੱਜ ਦੀ ਇਹ ਪੀੜ੍ਹੀ ਨੂੰ ਸੁਨੇਹਾ ਭੇਜਦੇ ਹਾਂ ਅੱਜ ਦੇ ਵਿੱਚੋਂ, ਇਸ ਨਾਲ ਜੁੜੋ।
ਠੀਕ ਹੈ। ਕਿਤਾਬਾਂ ਨਾਲ ਜੁੜੇ ਹੋਏ ਵਰਨ ਦੁੱਗਲ ਜੀ ਵੀ ਆਪਣੇ ਨਾਲ, ਤੇ ਇਹ ਪੁਸਤਕਾਂ ਨੂੰ ਰੀਡ ਵੀ ਕਰਦੇ ਹੈਗੇ ਤੇ ਇਹ ਸਮਾਜ ਵਿੱਚ ਬੁਰਾਈਆਂ ਫੈਲੀਆਂ ਜਿਹੜੀਆਂ, ਉਹਨਾਂ ਵਿਰੁੱਧ ਵੀ ਆਪਦੀ ਆਵਾਜ਼ ਬੁਲੰਦ ਕਰਦੇ ਰਹਿੰਦੇ। ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਜਿਹੜਾ ਪੁਸਤਕ ਮੇਲਾ ਹੋ ਰਿਹਾ ਹੈਗਾ ਜੀ, ਇਹਦੇ 'ਚ ਕਿਹੜੀਆਂ-ਕਿਹੜੀਆਂ ਬੁੱਕਸ ਆਪਾਂ ਇੱਥੇ ਇੰਸਟਾਲ ਕਰ ਰਹੇ ਹਾਂ, ਕਿੰਨੀਆਂ ਪਬਲੀਕੇਸ਼ਨ ਆ ਰਹੀ ਹੈ ਜੀ ਇੱਥੇ?
ਇੱਥੇ ਜੀ 8 ਪਬਲਿਸ਼ਰਸ ਆ ਰਹੇ ਆ, 8 ਪਬਲੀਕੇਸ਼ਨਸ ਆ ਰਹੇ ਆ। ਬਾਕੀ ਸੁਖਰਾਜ ਜੀ ਨੂੰ ਜ਼ਿਆਦਾ ਇਸ ਬਾਰੇ ਨੌਲੇਜ ਹੈ।
ਜੀ।
ਮੈਂ ਜਿਹੜਾ ਸੁਨੇਹਾ ਦੇਣਾ ਚਾਹੁੰਦਾ ਇਸ ਇਲਾਕੇ ਦੇ ਲੋਕਾਂ ਨੂੰ ਕਿ ਬਹੁਤ ਸਾਲ ਬਹੁਤ ਵਕਫਾ ਹੋ ਗਿਆ।
ਜੀ।
ਮੇਰੇ ਖਿਆਲ 'ਚ 90 ਦੇ ਦਸ਼ਕਾਂ ਦੀ ਗੱਲ ਹੈ ਜਦੋਂ ਸੱਭਿਆਚਾਰ ਨਾਲ ਸੰਬੰਧਿਤ ਕੋਈ ਇੱਥੇ ਮੇਲੇ ਲੱਗਦੇ ਸੀ।
ਜੀ।
ਏਡੇ ਵੱਡੇ ਸੋਕੇ ਤੋਂ ਬਾਅਦ ਅੱਜ ਫੇਰ ਇਸ ਮਤਲਬ ਜਗ੍ਹਾ ਇਲਾਕੇ ਨੂੰ ਵਰਿੰਦਰ ਜੀ ਹੋਰ ਇਹਨਾਂ ਦੀ ਟੀਮ ਕਰਕੇ ਇੱਕ ਇਹ ਮੌਕਾ ਮਿਲ ਰਿਹਾ ਹੈ।
ਜੀ, ਹਾਂਜੀ। ਜੀ ਜੀ।
ਠੀਕ ਹੈ, ਸਾਹਿਤਕ ਨਾਲ ਜੁੜੀਆਂ ਚੀਜ਼ਾਂ ਤੇ ਗਤੀਵਿਧੀਆਂ ਇੱਥੇ ਇਸ ਮੇਲੇ ਵਿੱਚ ਹੋਣ ਜਾ ਰਹੀਆਂ ਨੇ।
ਜੀ।
ਦੇਖੋ, ਪੋਲੀਟੀਕਲ ਰੈਲੀਆਂ ਤਾਂ ਹੁੰਦੀਆਂ ਰਹਿਣਗੀਆਂ, ਉਹ ਹੁੰਦੀਆਂ ਰਹਿੰਦੀਆਂ।
ਹਾਂਜੀ।
ਠੀਕ ਹੈ, ਪਰ ਜਿਹੜੀ ਇਹ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਚੀਜ਼ਾਂ ਹੈਗੀਆਂ ਜੋ ਆਪਣੇ ਬੱਚੇ ਭੁੱਲਦੇ ਜਾਂਦੇ ਨੇ, ਠੀਕ ਹੈ, ਕਲਾ ਨਾਲ ਜੁੜੀਆਂ, ਜਿਵੇਂ ਥੀਏਟਰ ਦੇ ਪਲੇਜ਼ ਹੋਣੇ ਆ, ਆਰਟ ਹੋਣੇ ਨੇ, ਡਰਾਮੇ ਹੋਣੇ ਨੇ, ਸਾਹਿਤ ਕਵੀਸ਼ਰੀ ਹੋ ਗਈ, ਬੱਚਿਆਂ ਨੂੰ ਉਹਨਾਂ ਤੋਂ ਪ੍ਰੇਰਨਾ ਮਿਲੂਗੀ, ਬੱਚਿਆਂ ਨੂੰ ਆਪਣੇ ਸੱਭਿਆਚਾਰ ਨਾਲ ਜੁੜਨ ਦੀ ਉਹਨਾਂ ਨੂੰ ਅੰਦਰ ਜਾ ਕੇ ਉਹਨਾਂ ਨੂੰ ਪੂਰੀ ਪ੍ਰੇਰਨਾ ਮਿਲੇਗੀ।
ਜੀ। ਜੀ।
ਤੇ ਇਸ ਕਰਕੇ ਮੇਰੇ ਵੱਲੋਂ ਇਹ ਸਾਰਿਆਂ ਨੂੰ ਅਪੀਲ ਹੈ, ਠੀਕ ਹੈ, ਇਸ ਵਿੱਚ ਸਭ ਦੀ ਸ਼ਮੂਲੀਅਤ ਹੋਣੀ ਚਾਹੀਦੀ ਹੈ।
ਜੀ।
ਇਸ ਨੂੰ ਸਾਰਿਆਂ ਨੇ ਰਲ ਮਿਲ ਕੇ ਕਾਮਯਾਬ ਕਰਨਾ ਹੈ। ਠੀਕ ਹੈ, ਇੱਥੇ ਮਿਲਦੇ ਰਹਿਣਾ। ਤੇ ਇਹ 21 ਤੇ 22 ਫਰਵਰੀ 2026 ਆਪਣਾ ਇਹ ਮੇਲਾ 2 ਦਿਨਾਂ ਦਾ ਮੇਲਾ ਹੈਗਾ, ਪੁਸਤਕ ਮੇਲਾ ਹੈਗਾ।
ਜੀ।
ਤੇ ਬਸ ਇਹ ਇਨਫੋਰਮੇਸ਼ਨ ਹੈ ਸਾਰੀ ਜਿਹੜੀ ਤੁਸੀਂ, ਇਹ ਸਾਡਾ ਬੈਨਰ ਹੈ, ਇਹਨੂੰ ਤੁਹਾਨੂੰ WhatsApp 'ਚ ਵੀ ਗਰੁੱਪ 'ਚ ਤੁਸੀਂ ਜੁਆਇਨ ਕਰੋ ਤੇ ਵੱਧ ਤੋਂ ਵੱਧ ਇਹਨੂੰ ਅੱਗੇ ਸ਼ੇਅਰ ਕਰਨ ਦੀ ਵੀ ਕਿਰਪਾਲਤਾ ਤੇ ਕਰੋ ਤੇ ਇਸ ਨੂੰ ਕਾਮਯਾਬ ਕਰਨ ਦੀ ਕੋਸ਼ਿਸ਼।
ਜੀ। Thank you ਜੀ।
ਮਿਹਰਬਾਨੀ।
ਠੀਕ ਹੈ। ਦੋਸਤੋ, ਜਿਹੜੇ ਆ ਸ਼ਖਸੀਅਤਾਂ ਖੜੀਆਂ ਹੈਗੀਆਂ, ਸੋਸ਼ਲ ਮੀਡੀਆ ਦੇ ਵਗ ਰਹੇ ਵਹਾਅ ਦੇ ਵਿਰੁੱਧ ਅੱਜ ਇਹ ਇੱਕ ਧਿਰ ਬਣ ਕੇ ਖੜੇ ਹੈਗੇ, ਤਾਂ ਕਿ ਇਹ ਪੁਸਤਕਾਂ ਨਾਲ ਨਵੇਂ ਵਰਗ ਨੂੰ ਜਿਹੜਾ ਟੁੱਟ ਚੁੱਕਿਆ ਸੀਗਾ ਜਾਂ ਹੋਰ, ਉਹਨਾਂ ਨੂੰ ਜੋੜਨ ਲਈ ਇਹ ਮੇਲਾ ਕਰਾ ਰਹੇ ਹੈਗੇ ਪੂਰਾ ਆਪਦਾ ਮਨੋਂ ਤਨੋਂ, ਹਨਾ। ਤੇ ਇਹ ਮੇਲੇ ਹੈਗੇ ਜਿਹੜੇ ਤੁਹਾਨੂੰ ਪਤਾ ਹੀ ਹੈਗਾ ਵੀ ਆਰਥਿਕ ਦੇ ਨਾਲ ਵੀ ਜੁੜੇ ਹੁੰਦੇ ਹੈਗੇ, ਤੇ ਆਪਾਂ ਨੂੰ ਇਹਨਾਂ ਦਾ ਸਹਿਯੋਗ ਵੀ ਕਰਨਾ ਚਾਹੀਦਾ ਹੈਗਾ ਆਰਥਿਕ ਤੌਰ ਤੇ ਵੀ, ਤੇ ਉੱਥੇ ਸ਼ਮੂਲੀਅਤ ਕਰਕੇ। ਤੇ ਅਸੀਂ ਬੇਨਤੀ ਕਰਦੇ ਹਾਂ, ਜਰੂਰ ਪਹੁੰਚੋ 21-22 ਫਰਵਰੀ ਨੂੰ। ਧੰਨਵਾਦ ਜੀ।